ਸਰ, ਮੇਰਾ ਨਾਮ ਜਤਿੰਦਰ ਸਿੰਘ ਤੇ ਪਿੰਡ ਮੇਰਾ ਹੁਸ਼ਿਆਰਪੁਰ, ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਜੀ ਮੈਂ। ਤੇ ਮੇਰੀ ਜ਼ਮੀਨ ਹੈ ਜੀ ਪਿੰਡ ਰਸੂਲਪੁਰ, ਇੱਕ ਸੌ ਉਣਹੱਤਰ ਨੰਬਰ ਖੇਵਟ ਹੈ ਜੀ। ਇਹ ਇਹ ਜ਼ਮੀਨ ਸਰ ਸਾਡੇ ਬਜ਼ੁਰਗਾਂ ਵੱਲੋਂ ਸੰਨ ਉੱਨੀ ਸੌ ਸੰਤਾਲੀ ਦੇ ਵਿੱਚ ਖਰੀਦ ਕੀਤੀ ਹੈ ਜੀ, ਜਿਸ ਦੀ ਰਜਿਸਟਰੀ ਸਾਡੇ ਕੋਲ ਹੈਗੀ ਅੱਜ ਵੀ। ਰਿਕਾਰਡ ਰੂਮ 'ਚੋਂ ਅਸੀਂ ਸਰਕਾਰੀ ਇਹ ਰਿਕਾਰਡ ਰੂਮ 'ਚੋਂ ਇਹ ਕਢਾਈ ਹੈ ਜੀ। ਇਸ ਦਾ ਇੰਤਕਾਲ ਸਾਡੇ ਨਾਮ ਤੇ ਦਰਜ ਹੋਇਆ, ਸਾਡੇ ਬਜ਼ੁਰਗਾਂ ਦੇ ਨਾਮ ਤੇ। ਉਸ ਤੋਂ ਬਾਅਦ ਵਿਰਾਸਤ ਸਾਡੇ ਨਾਮ ਤੇ ਚੱਲਦੀ ਆ ਰਹੀ ਅੱਜ ਵੀ ਜੀ, ਜਮਾਬੰਦੀ ਸਾਡੇ ਨਾਮ ਤੇ ਚੱਲਦੀ ਰਹੀ। ਇਹ ਰਜਿਸਟਰੀ ਜ਼ਮੀਨ ਹੈ ਜਿਹੜੀ ਅਸੀਂ ਇਹ ਖਾਨਾ ਕਾਸਤ ਵਿੱਚ ਅਸੀਂ ਖਰੀਦੀ ਹੋਈ ਹੈ ਜੀ।
ਖਰੀਦੀ ਹੋਈ ਹੈ,
ਇਹ ਉਦੋਂ ਤੋਂ ਲੈ ਕੇ ਅੱਜ ਤੱਕ ਸਾਡੇ ਨਾਮ ਚੱਲਦੀ ਆ ਰਹੀ ਹੈ ਜੀ।
ਮਾਲਕ ਹੈ ਅਸੀਂ।
ਅਸੀਂ ਮਾਲਕ ਹਾਂ ਇਸ ਚੀਜ਼ ਦੇ, ਸਾਡੇ ਨਾਮ ਤੇ ਇੰਤਕਾਲ ਦਰਜ ਚੱਲੇ ਆ ਰਹੇ ਹਾਂ ਜੀ। ਤੇ ਅੱਜ ਕੀ ਹੋਇਆ ਜੀ, ਇਹ ਜਿਹੜੀ ਪਿਛਲੀ ਇਹ ਉੱਨੀ ਤਰੀਕ ਲੰਘ ਕੇ ਗਈ ਹੈ, ਉੱਨੀ ਅੱਠ ਦੋ ਹਜ਼ਾਰ ਚੌਵੀ, ਇਸ ਨੂੰ ਸਾਨੂੰ ਕਿਸੇ ਬੰਦੇ ਨੇ ਬਾਹਰ ਦੇ ਨੇ ਰਾਹ ਜਾਂਦੇ ਨੂੰ ਇਹ ਕਿਹਾ ਵੀ ਤੁਹਾਡੀ ਜ਼ਮੀਨ ਦੀ ਰਜਿਸਟਰੀ ਹੋਈ ਹੈ।
ਉੱਨੀ ਅੱਠ।
ਅਸੀਂ ਕਿਹਾ ਵੀ ਸਾਡੇ ਪਰਿਵਾਰ 'ਚੋਂ ਕਿਸੇ ਨੇ ਵੇਚੀ ਨਹੀਂ। ਜਦੋਂ ਅਸੀਂ ਕਚਹਿਰੀ ਤਹਿਸੀਲ ਜਾ ਕੇ ਦੇਖਿਆ, ਫਰਦ ਕਢਾਈ, ਤਾਂ ਉੱਥੇ ਦੇਖ ਪਤਾ ਲੱਗਿਆ ਸਾਨੂੰ, ਵਸੀਕਾ ਕਢਾਇਆ ਸੀ ਕਿ ਇਹ ਕੋਈ ਹਨੀਲਾ ਬਾਜਵਾ ਏ, ਪਤਨੀ ਸ੍ਰੀ ਫਤਿਹ ਜੰਗ ਸਿੰਘ ਬਾਜਵਾ। ਇਹ ਫਤਿਹ ਉਹਨਾਂ ਦਾ ਸਾਨੂੰ ਪਤਾ ਲੱਗਿਆ ਵੀ ਸ਼ਾਇਦ ਉਹ ਬੀਜੇਪੀ ਦੇ ਵਿਧਾਇਕ ਨੇ ਜਿਹੜੇ ਸਾਹਿਬ ਸਾਬਕਾ, ਉਹਨਾਂ ਨੇ ਆਪਣੀ ਪਤਨੀ ਦੇ ਨਾਮ ਕਰਵਾਈ ਹੈ ਜੀ ਇਹ। ਬਟ ਇਹ ਹੈ ਵੀ ਇਹ ਫਰਦ ਸਰ ਸਰੇਆਮ ਇਹ ਫਰਦ ਦੱਸ ਰਹੀ ਹੈ, ਜਿਹੜੇ ਬੰਦੇ ਇਹਨਾਂ ਨੂੰ ਜ਼ਮੀਨ ਦੀ ਰਜਿਸਟਰੀ ਕਰਾ ਕੇ ਗਏ ਹੈ, ਉਹਨਾਂ ਦੇ ਬਜ਼ੁਰਗਾਂ ਨੇ ਸੰਨ ਸੰਤਾਲੀ ਦੇ ਵਿੱਚ ਇਹ ਜ਼ਮੀਨ ਵੇਚਤੀ। ਵੇਚਣ ਤੋਂ ਬਾਅਦ ਜੀ ਇਹਨਾਂ ਨੇ ਕੀ ਕਰਿਆ, ਅੱਜ ਆ ਦੋ ਹਜ਼ਾਰ ਚੌਵੀ ਤੇ ਆਣ ਕੇ ਸਭ ਤੋਂ ਪਹਿਲਾਂ ਉਹਨਾਂ ਤੋਂ ਪਾਵਰ ਆਫ ਅਟਾਰਨੀ ਲਈ ਹੈ ਜੀ ਪਿਛਲੇ ਕੁਝ ਸਮੇਂ ਪਹਿਲਾਂ ਜੀ। ਗੁਰਸਿਮਰਨ, ਹਰਸਿਮਰਨ ਇਹ ਉਹ ਬੰਦੇ ਹੈ ਜਿਨ੍ਹਾਂ ਤੋਂ ਸਾਡੇ ਬਜ਼ੁਰਗਾਂ ਨੇ ਜ਼ਮੀਨ ਖਰੀਦੀ ਹੈ। ਇਹ ਉਹਨਾਂ ਦੇ ਵਾਰਸ ਹੈ, ਦੋਨੋਂ ਪੋਤੇ ਹੈ ਜਾਂ ਕੋਈ ਪੋਤੇ ਪੋਤੇ ਹੈ, ਸਾਨੂੰ ਪਤਾ ਲੱਗਿਆ ਵੀ ਇਹ ਪੋਤੇ ਹੈ। ਇਹ ਮਤਲਬ ਕਿ ਹੁਣ ਅੱਜ ਕੀ ਮਤਲਬ ਇਹਦੀ ਪੋਜੀਸ਼ਨ ਇਹ ਹੈ ਵੀ ਇਹਨਾਂ ਨੇ ਪਹਿਲਾਂ ਤਾਂ ਉਹ ਪਾਵਰ ਆਫ ਅਟਾਰਨੀ ਲਈ ਹੈ। ਸਰ, ਜਿਹੜੀ ਜ਼ਮੀਨ ਤੁਹਾਡੇ ਬਜ਼ੁਰਗ ਵੇਚ ਚੁੱਕੇ ਹੈ, ਤੁਸੀਂ ਉਸ ਚੀਜ਼ ਦੀ ਪਾਵਰ ਆਫ ਅਟਾਰਨੀ ਕਿਵੇਂ ਦੇ ਦੋਗੇ? ਇਹ ਖਾਨਾ ਕਾਸ਼ਤਕਾਰ ਵਿੱਚ ਅਸੀਂ ਬੈ ਖਰੀਦੀ ਹੈ ਜੀ, ਸਾਡੇ ਬਜ਼ੁਰਗਾਂ ਨੇ ਲਈ ਹੈ। ਇਸ ਨੂੰ
ਬਜ਼ੁਰਗਾਂ ਨੇ ਆਪ ਖਰੀਦੀ ਸੀ, ਆਪਣੇ ਨਾਮ ਨਹੀਂ ਕੀਤੀ?
ਆਪਣੇ ਨਾਮ ਕਰਾਈ ਹੈ ਸਰ, ਉਹਨਾਂ ਦੇ ਨਾਮ ਤੇ ਇੰਤਕਾਲ ਦਰਜ ਹੋਇਆ ਰਜਿਸਟਰ।
ਇਹ ਸਾਡੇ ਨਾਮ ਤੇ ਹੋਈ ਵੀ ਹੈ ਜੀ ਰਜਿਸਟਰੀ, ਸਾਡੇ ਬਜ਼ੁਰਗਾਂ ਦੇ ਨਾਮ ਤੇ ਹੋਈ ਹੈ, ਬਕਾਇਦਾ ਇੰਤਕਾਲ ਸਾਡੇ ਨਾਮ ਤੇ ਹੋ ਰੱਖਿਆ ਹੈ ਜੀ।
ਜੀ।
ਠੀਕ ਹੈ ਜੀ। ਪਰ ਇਹਦੇ ਬਾਵਜੂਦ ਵੀ ਇਹ ਬੰਦਿਆਂ ਨੇ ਮਾਲ ਵਿਭਾਗ ਵਿਭਾਗ ਨਾਲ ਰਲ ਕੇ, ਜਿਹੜਾ ਮਤਲਬ ਇਹ ਉੱਥੇ ਦੀ ਮੌਜੂਦਾ ਤਹਿਸੀਲਦਾਰ ਸੀਗੀ ਜਸਵੀਰ ਕੌਰ ਤੇ ਪਟਵਾਰੀ ਅਭਿਜੋਤ ਸਿੰਘ, ਤੇ ਇਹਨਾਂ ਗੱਲ ਸਾਰਿਆਂ ਸੈਟ ਸੈਟਿੰਗ ਕਰਕੇ ਪੈਸੇ ਲੈ ਦੇ ਕੇ ਕਰਕੇ ਜੀ ਇਹਨਾਂ ਨੇ ਫਰੋਡ ਕੀਤਾ ਹੈ ਜੀ ਇਹ।
ਹੁਣ ਆਪਾਂ ਇਹ ਕਹੀਏ ਵੀ ਇਸ ਜ਼ਮੀਨ ਦੀਆਂ ਦੋ ਰਜਿਸਟਰੀਆਂ, ਇੱਕ ਤੁਹਾਡੇ ਕੋਲ ਹੈ, ਇੱਕ ਉਹਨਾਂ ਕੋਲ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਨਾਮ ਤੇ ਰਜਿਸਟਰੀ ਸਾਨੂੰ ਉੱਨੀ ਸੌ ਸੰਤਾਲੀ ਦੀ ਸਾਡੇ ਬਜ਼ੁਰਗਾਂ ਦੇ ਨਾਮ ਤੇ ਹੋਈ ਹੈ ਜੀ, ਜੋ ਕਿ ਵਿਰਾਸਤ ਟੂ ਵਿਰਾਸਤ ਸਾਡੇ ਨਾਮ ਤੇ ਚੱਲਦੀ ਆ ਰਹੀ ਹੈ।
ਜੀ।
ਹਾਂਜੀ। ਤੇ ਇਹ ਟੋਟਲ ਛੇ ਏਕੜ ਜ਼ਮੀਨ ਹੈ ਜੀ ਇਹ, ਇਸ ਖੇਵਟ ਵਿੱਚ ਇੱਕ ਸੌ ਉਣਹੱਤਰ ਨੰਬਰ ਖੇਵਟ ਵਿੱਚ, ਜਿਸ ਦਾ ਕਿ ਪਹਿਲਾਂ ਇਹਨਾਂ ਨੇ ਤਿੰਨ ਏਕੜ ਜ਼ਮੀਨ ਦਾ ਸਾਡੇ ਦਾ ਪਹਿਲਾਂ ਸਾਡੇ ਨਾਲ ਧੱਕਾ ਕਰਿਆ ਜੀ, ਐਵੇਂ ਕਿਸੇ ਹੋਰ ਡੀਲਰਾਂ ਨੇ ਵਿੱਚ ਰਲ ਕੇ ਕਿਸੇ ਹੋਰ ਨੂੰ ਵੇਚ ਦਿੱਤੀ ਜੀ, ਜਿਸਦਾ ਕਿ ਆਲਰੇਡੀ ਸਿਵਲ ਸੂਟ ਖਰੜ ਕੇਸ ਚੱਲ ਰਿਹਾ ਹੈ ਜੀ ਦੋ ਸਾਲ ਤੋਂ ਜੀ।
ਕਿੰਨੀ ਜ਼ਮੀਨ ਹੈ ਜੀ ਟੋਟਲ?
ਅਤੇ ਹੁਣ ਸਾਡੇ ਨਾਲ ਫੇਰ ਇਹ ਇਹਨਾਂ ਨੇ ਦੂਜ ਕਿਸੇ ਡੀਲਰਾਂ ਨੇ ਰਲ ਕੇ ਵਿੱਚ ਜਸਵੀਰ ਕੌਰ ਮੈਡਮ, ਤਹਿਸੀਲਦਾਰ, ਪਟਵਾਰੀ ਅਭਿਜੋਤ ਸਿੰਘ ਰਲ ਕੇ ਇਹਨਾਂ ਨੇ ਫੇਰ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸਾਡੇ ਪਿੰਡ ਦੇ ਸਰਪੰਚ ਸਾਹਿਬ ਬੈਠੇ ਆ ਜੀ, ਸਾਡੇ ਬਜ਼ੁਰਗ ਬੈਠੇ ਆ ਜੀ, ਸਾਡੇ ਪਰਿਵਾਰ ਸਾਰਾ ਪਰਿਵਾਰ ਬੈਠਾ ਜੀ, ਜਿਹੜਾ ਕਿ ਇਨਸਾਫ ਮੰਗ ਰਿਹਾ ਜੀ ਵੀ ਸਾਡੇ ਨਾਲ ਧੱਕਾ ਨਾ ਕਰੋ। ਪਰ ਇਹਦੇ ਅਸੀਂ ਕੰਪਲੇਂਟਾਂ ਦਿੱਤੀਆਂ ਹੋਈਆਂ ਜੀ, ਮੁੱਖ ਮੰਤਰੀ ਭਗਵੰਤ ਸਾਹਿਬ ਮਾਨ ਦੀ ਕੋਠੀ ਜਾ ਕੇ ਅਸੀਂ ਓ ਐਸ ਡੀ ਸਾਹਿਬ ਨੂੰ, ਨਵਰਾਜ ਸਿੰਘ ਬਰਾੜ ਨੂੰ ਦੇ ਕੇ ਆਏ ਜੀ। ਉਹ ਕਹਿੰਦੇ ਤੁਹਾਡੀ ਅਸੀਂ ਹੈਲਪ ਕਰਾਂਗੇ, ਪਰ ਸਾਡੀ ਕੋਈ ਹੈਲਪ ਨਹੀਂ ਹੋਈ। ਡੀ ਸੀ ਦਫ਼ਤਰ ਦੇ ਕੇ ਆਏ ਹਾਂ, ਜਿਨ੍ਹਾਂ ਨੇ ਡੀ ਸੀ ਮੈਡਮ ਨੇ ਐਸ ਡੀ ਐਮ ਸਾਹਿਬ ਨੂੰ ਮਾਰਕ ਕੀਤੀ ਹੋਈ ਹੈ, ਪਰ ਉਹਦੀ ਕੋਈ ਕਾਰਵਾਈ ਨਹੀਂ ਹੋਈ ਹੈ ਜੀ। ਵਿਜੀਲੈਂਸ ਨੂੰ ਦਿੱਤੀ ਹੋਈ ਹੈ ਜੀ, ਬਿਊਰੋ ਆਫ ਇਨਵੈਸਟੀਗੇਸ਼ਨ ਹੈੱਡਕੁਆਟਰ ਨੌ ਸੈਕਟਰ ਦਿੱਤੀ ਹੋਈ ਹੈ ਜੀ। ਅਤੇ ਸਾਡੀ ਹਾਲੇ ਤੱਕ ਘੱਟੋ ਘੱਟ ਦਿੱਤੇ ਪੰਦਰਾਂ ਵੀਹ ਦਿਨ ਹੋ ਚੁੱਕੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੋਈ, ਕਿਸੇ 'ਤੇ ਕੋਈ ਕਿਸੇ ਤਰ੍ਹਾਂ ਦਾ ਪਰਚਾ ਨਹੀਂ ਅਜੇ ਤੱਕ ਹੋਇਆ ਜੀ, ਕੋਈ ਉਹ ਨਹੀਂ ਹੋਇਆ। ਪਟਵਾਰੀ ਨੂੰ ਅਸੀਂ ਬਕਾਇਦਾ ਐਪਲੀਕੇਸ਼ਨ ਦੇ ਕੇ ਆਏ ਹਾਂ ਕਿ ਸਾਡੇ ਨਾਂ 'ਤੇ ਰਜਿਸਟਰੀ ਹੋ ਚੁੱਕੀ ਹੈ, ਇਹਦਾ ਇੰਤਕਾਲ ਨਾ ਮਨਜ਼ੂਰ ਕਰੇ, ਪਰ ਉਹਦੇ ਬਾਵਜੂਦ ਵੀ ਪਟਵਾਰੀ ਨੇ ਲਿਖਤੀ ਰੂਪ ਵਿੱਚ ਦੇ ਕੇ ਆਏ ਅਸੀਂ ਵੀ ਇਹ ਇੰਤਕਾਲ ਨਾ ਚੜ੍ਹਾਇਆ ਜਾਵੇ ਫਰਦ 'ਤੇ, ਪਰ ਉਹਦੇ ਬਾਵਜੂਦ ਵੀ ਪਟਵਾਰੀ ਨੇ ਫਰਦ 'ਤੇ ਇੰਤਕਾਲ ਚੜ੍ਹਵਾ ਦਿੱਤਾ। ਅਤੇ ਉਹ ਪਟਵਾਰੀ ਹੁਣ ਨਵਾਂ ਪਟਵਾਰੀ ਲਾਇਆ ਇਹਨਾਂ ਨੇ, ਉਹ ਜਿਹੜਾ ਪਹਿਲਾ ਪਟਵਾਰੀ ਸੀਗਾ ਉਹ ਡਰ ਕੇ ਮਤਲਬ ਆਪਣੀ ਤਬਾਦਲਾ ਕਰਾ ਗਿਆ ਆਪਣਾ, ਮਤਲਬ ਪਰ ਮਤਲਬ ਹੈ ਮਾਜਰੀ ਤਹਿਸੀਲ ਵਿੱਚ ਹੈ, ਪਰ ਪਿੰਡ ਛੱਡ ਗਿਆ ਇਹ, ਕਹਿੰਦਾ ਮੈਂ ਇਹ ਪਿੰਡ ਨਹੀਂ ਲੈਣਾ, ਵਿੱਚ ਫਰੋਡ ਬਹੁਤ ਹੋ ਰਹੇ ਆ ਵੀ ਤਾਂ।
ਤੁਸੀਂ ਕਹਿ ਰਹੇ ਹੋ ਕਿ ਇੱਕ ਗੱਲ ਹੈ ਇਹਦੇ 'ਚ, ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਦੋ ਰਜਿਸਟਰੀਆਂ ਹੋ, ਦੋ ਮਿੰਟ, ਦੋ ਰਜਿਸਟਰੀਆਂ ਹੋ ਗਈ।
ਹਾਂਜੀ।
ਤੇ ਇਹ ਪੋਸੀਬਲ ਹੈਗਾ ਕਿ ਤੁਹਾਡੀ ਆਲਰੇਡੀ ਰਜਿਸਟਰੀ ਹੈਗੀ ਹੈ ਤਾਂ ਦੂਜੀ ਰਜਿਸਟਰੀ ਕਿੱਦਾਂ ਚੜ੍ਹ ਜਾਏਗੀ ਜਦ ਤੱਕ ਤੁਸੀਂ ਨਹੀਂ ਹੋਗੇ?
ਬਿਲਕੁਲ।
ਸਵਾਲ ਤਾਂ ਇਹ ਹੈ ਨਾ।
ਬਿਲਕੁਲ ਸਰ, ਸਰ ਅਸੀਂ ਤਾਂ ਅਸੀਂ ਤਾਂ ਅਸੀਂ ਵੀ ਕਨਫਿਊਜ਼ ਹੈ ਕਿਵੇਂ ਹੋ ਸਕਦਾ ਕੰਮ ਇਹ, ਜਦ ਕਿ ਸਾਡੇ ਨਾਮ ਪਹਿਲਾਂ ਰਜਿਸਟਰੀ ਆਲਰੇਡੀ ਹੋ ਚੁੱਕੀ ਹੈ, ਵੀ ਸਾਡੇ ਨਾਮ ਇੰਤਕਾਲ ਦਰਜ ਹੈ, ਸਾਡੇ ਉੱਨੀ ਸੌ ਸੰਤਾਲੀ ਤੋਂ ਅਸੀਂ ਮਾਲਕ ਹੈ ਜ਼ਮੀਨ ਦੇ, ਅਸੀਂ ਸਾਡੇ ਕੋਲ ਕਬਜ਼ਾ ਹੈ ਉੱਨੀ ਸੌ ਸੰਤਾਲੀ ਤੋਂ ਪਝੱਤਰ ਸਤੱਤਰ ਸਾਲਾਂ ਤੋਂ, ਤੇ ਸਾਡੇ ਬਜ਼ੁਰਗਾਂ ਤੋਂ ਸਾਡੇ ਨਾਮ ਵਿਰਾਸਤ ਹੁੰਦੀ ਆ ਰਹੀ ਹੈ ਅੱਗੇ ਤੋਂ ਅੱਗੇ, ਇਹ ਕਿਵੇਂ ਹੋ ਸਕਦਾ ਜੀ ਇਹ?
ਕਿਸੇ ਵੀ ਤਰ੍ਹਾਂ ਦਾ ਕੋਈ ਪਤਾ ਅਸੀਂ ਤਾਂ ਆਪ ਉਹਨਾਂ ਦੇ ਨਾਲ ਸੰਪਰਕ ਕੀਤਾ, ਬਾਜਵਾ ਸਾਹਿਬ ਨਾਲ ਤੁਸੀਂ ਕੋਈ ਸੰਪਰਕ ਕੀਤਾ, ਕੋਈ ਗੱਲਬਾਤ ਕੀਤੀ
ਨਹੀਂ ਜੀ।
ਸਰ ਵੱਡੇ ਲੈਵਲ ਦੇ ਬੰਦੇ ਆ ਜੀ, ਸਾਡਾ ਉਹਨਾਂ ਕੋਲ ਕੋਈ ਸੰਪਰਕ ਨਹੀਂ ਜੀ ਹੋਇਆ।
ਅੱਛਾ ਸਰ, ਤੁਹਾਡੀ ਜ਼ਮੀਨ ਦਾ ਇਹੀ ਰੌਲਾ ਜਾਂ ਪਿੰਡ 'ਚ ਹੋਰ ਕਿਸੇ ਦੀ ਜ਼ਮੀਨਾਂ ਤੇ ਵੀ ਉਹ ਇਸੇ ਤਰ੍ਹਾਂ ਕਬਜ਼ੇ ਕਰਦੇ ਆ?
ਨਹੀਂ ਸਰ, ਸਾਡੇ ਸੁਣਨ ਵਿੱਚ ਵੈਸੇ ਕੋਈ ਸਾਡੇ ਪਿੰਡ 'ਚ ਤਾਂ ਕੋਈ ਇੱਦਾਂ ਕੋਈ ਰੌਲਾ ਹੋਰ ਹੈ ਨਹੀਂ, ਸਾਡੇ ਨਾਲ ਹੀ ਹੋਇਆ ਜੀ। ਤੇ ਸਾਡੇ ਨਾਲ ਪਹਿਲਾਂ ਸਗੋਂ ਦੋ ਸਾਲ ਪਹਿਲਾਂ ਤਿੰਨ ਕਿ ਏਕੜ ਦਾ ਰੌਲਾ ਸਾਡੇ ਨਾਲ ਪਹਿਲਾਂ ਹੋਰ ਬੰਦੇ ਨੇ ਕਰਿਆ ਜੀ, ਇੱਦਾਂ ਹੀ ਉਹਦਾ ਕੇਸ ਚੱਲ ਰਿਹਾ ਸਿਵਲ ਸੂਟ ਜੀ ਵਾਲੀ ਸਾਡੀ।
ਸਵਾਲ ਹੈ ਬ੍ਰਦਰ, ਦੁਬਾਰਾ ਤੋਂ ਇੱਕ ਸਵਾਲ ਹੈ, ਸਾਰਾ ਅੱਜਕੱਲ ਆਨਲਾਈਨ ਹੈ, ਠੀਕ ਹੈ?
ਹਾਂਜੀ, ਹਾਂਜੀ।
ਸਿਆਣੇ ਬਿਆਣੇ ਹੋ, ਸਾਰਾ ਆਨਲਾਈਨ ਹੈਗਾ, ਤਹਿਸੀਲਦਾਰ ਸਾਰੀ ਫੋਟੋਜ਼ ਹੁੰਦੀ ਹੈ, ਸਾਰਾ ਰਿਕਾਰਡ ਹੁੰਦਾ ਹੈ, ਤਾਂ ਇਸ ਤਰ੍ਹਾਂ ਕਿੱਦਾਂ ਹੋ ਗਿਆ ਕਿ ਇੱਕ ਰਜਿਸਟਰੀ ਤੇ ਆਲਰੇਡੀ ਤੁਹਾਡੀ ਨਾਂ ਤੇ ਰਜਿਸਟਰੀ ਬੋਲਦੀ ਹੈ ਤਾਂ ਤੁਹਾਨੂੰ ਬੁਲਾਇਆ ਨਹੀਂ ਗਿਆ, ਤੇ ਤੁਹਾਡੀ ਵੈਬਸਾਈਟ ਦੇ ਵਿੱਚ ਹੀ, ਸਰ ਦੋ ਮਿੰਟ, ਤੁਹਾਡੀ ਵੈਬਸਾਈਟ ਦੇ ਵਿੱਚ ਜਦ ਸਪੋਜ਼ ਕਰੋ ਤੁਹਾਡੇ ਨਾਂ ਤੇ ਰਜਿਸਟਰੀ ਹੈ, ਆਨਲਾਈਨ ਚੜੀ ਹੋਈ ਹੈ, ਤੁਹਾਨੂੰ ਬੁਲਾਇਆ ਨਹੀਂ, ਸੈਕਿੰਡ ਬੰਦੇ ਨੂੰ ਬੁਲਾ ਕੇ ਰਜਿਸਟਰੀ ਕਰ।
ਹਾਂਜੀ,
ਇਹੀ ਕਹਿ ਰਹੇ?
ਬਿਲਕੁਲ ਬਿਲਕੁਲ ਜੀ, ਇੱਦਾਂ ਹੀ ਹੋਇਆ ਜੀ। ਇਹ ਸਾਡੇ ਨਾਮ ਤੇ ਵਿੱਚ ਚਲੇ ਆ ਰਹੇ, ਸਾਡੇ ਨਾਮ ਵਿੱਚ ਫਰਦ ਆ ਰਹੇ ਆ ਜੀ, ਉਹ ਬੰਦੇ ਉੱਪਰ ਬਾਇਆ ਲਿਖਿਆ ਵਾ ਆ ਰਿਹਾ, ਸ਼ਮਸ਼ੇਰ ਸਿੰਘ ਬਾਇਆ, ਫਲਾਣਾ ਫਲਾਣਾ ਸਿੰਘ ਬਾਇਆ, ਸਾਡਾ ਪਰਿਵਾਰ।
ਪੋਸੀਬਲ ਹੀ ਨਹੀਂ ਹੋ ਸਕਦਾ।
ਕੇਸ ਵੀ ਆਪਣੇ ਤਹਿਸੀਲਦਾਰ ਕੇ ਅਗੇਂਸਟ किया?
ਤਹਿਸੀਲਦਾਰ ਨਾਲ ਗੱਲ ਹੋਈ ਆ, ਪਟਵਾਰੀ ਨਾਲ ਗੱਲ ਹੋਈ?
ਤਰ੍ਹਾਂ ਦੀ?
ਸਰ ਹੋਈ ਕੱਲ੍ਹ ਸਭ ਕੁਝ, ਅਸੀਂ ਉਹਨੂੰ ਗੱਲ ਕਰੀ ਸੀਗੀ ਵੀ ਉਹ ਕਹਿੰਦੇ ਉਹ ਉਹ ਸਾਡਾ ਸਾਡੇ ਨਾਲ ਗੱਲੇ ਨਹੀਂ ਕਰਦੇ ਸੀ ਕਰੀ ਸਾਡੇ ਕੋਲ ਤਹਿਸੀਲਦਾਰ ਨੇ ਜੀ, ਸਾਡੇ ਨਾਲ ਕੋਈ ਗੱਲੇ ਨਹੀਂ ਕਰਦੇ ਜੀ ਕੋਈ ਵੀ ਤਹਿਸੀਲਦਾਰ। ਇਹ ਜਸਵੀਰ ਕੌਰ ਮੈਡਮ ਹੈ, ਸਾਡੇ ਰਜਿਸਟਰੀ ਕਰਕੇ ਫਰਾਡ ਕਰਕੇ ਤਬਾਦਲਾ ਕਰਾ ਕੇ ਚਲੇ ਗਏ ਇੱਥੋਂ ਇਹ। ਅਸੀਂ ਹੁਣ ਕਿਹਨੂੰ ਪੁੱਛੀਏ ਜਾ ਕੇ? ਅਸੀਂ ਜੇ ਅਸੀਂ ਕਿਸੇ ਨਵੇਂ ਤਹਿਸੀਲਦਾਰ ਨੂੰ ਕਿਸੇ ਨੂੰ ਪੁੱਛਦੇ ਹਾਂ, ਉਹ ਕਹਿੰਦੇ ਮੈਂ ਤਾਂ ਕੁਛ ਨਹੀਂ ਕੀਤਾ ਇੱਦਾਂ ਦਾ।
ਤੁਸੀਂ ਅਨਮੋਲ ਗਗਨ ਮਾਨ ਨੂੰ ਮਿਲੇ ਇਸ ਬਾਰੇ? ਕਿਉਂਕਿ ਉਹ ਤਾਂ ਖੁਦ ਕਹਿ ਰਹੇ ਸੀ ਕਿ ਕੋਈ ਵੀ ਕਰਪਸ਼ਨ ਹੋਏਗੀ ਤਾਂ ਮੈਨੂੰ ਆ ਕੇ ਤੁਸੀਂ ਦੱਸੋ।
ਹਾਂ ਹਾਂਜੀ, ਮੈਂ ਮਿਲਿਆ ਸੀਗਾ, ਮੈਂ ਮਿ- ਅਸੀਂ ਅਸੀਂ ਮਿਲੇ ਸੀਗੇ ਅਸੀਂ ਮਿਲੇ ਸੀਗੇ ਅਨਮੋਲ ਗਗਨ ਮਾਨ ਨੂੰ।
ਤੁਸੀਂ
ਮੈਡਮ ਸਾਨੂੰ ਕਹਿ ਰਹੇ ਆ ਕਿ ਹਾਂ ਤੁਹਾਨੂੰ ਇਨਸਾਫ ਦਵਾਇਆ ਜਾਵੇਗਾ, ਪਰ ਬਾਕੀ ਦੇਖੋ ਹੁਣ ਕੀ ਬਣਦਾ ਏ। ਪਰ ਅਜੇ ਤੱਕ ਮਤਲਬ ਮੇਰੀ ਰਜਿਸਟਰੀ ਹੋਈ ਨੂੰ ਘੱਟੋ ਘੱਟ ਦੇਖ ਲਓ ਤੁਸੀਂ ਵੀ ਡੇਢ ਮਹੀਨੇ ਦੇ ਲਗਭਗ ਹੋ ਚੁੱਕਿਆ ਹੈ, ਪਰ ਹਾਲੇ ਤੱਕ ਕੁਛ ਹੀ ਕੁਛ ਨਹੀਂ ਹੋਇਆ।
ਕਿੰਨੇ ਕੁ ਦੀ ਜ਼ਮੀਨ ਹੋਣੀ ਲਗਭਗ ਟੋਟਲ?
ਘੱਟੋ ਘੱਟ ਇਹ ਟੋਟਲ ਜ਼ਮੀਨ ਜੀ ਤਿੰਨ ਏਕੜ ਜ਼ਮੀਨ ਅਠਾਰਾਂ ਕਰੋੜ ਦੀ ਪ੍ਰੋ- ਜ਼ਮੀਨ ਹੈ, ਅਠਾਰਾਂ ਕਰੋੜ ਦੀ ਅੱਜ ਦੇ ਰੇਟ ਵਿੱਚ ਜੀ। ਅਤੇ ਜਿਹਨਾਂ ਜਿਹੜੀ ਕਿ ਇਹਨਾਂ ਨੇ ਸਿਰਫ ਓਨਲੀ ਪਚਾਨਵੇਂ ਲੱਖ ਰੁਪਏ ਦੇ ਕੇ ਉਹ ਬੰਦਿਆਂ ਨੂੰ ਪਚਾਨਵੇਂ ਲੱਖ ਦੇ ਚੈੱਕ ਲਾਏ ਹੋਏ, ਰਜਿਸਟਰੀ 'ਤੇ ਪਤਾ ਲੱਗ ਚੱਲ ਰਿਹਾ ਰਜਿਸਟਰੀ ਦੇ ਪਚਾਨਵੇਂ ਲੱਖ ਰੁਪਏ ਚੈੱਕ ਦੇ ਕੇ ਉਹਦੇ ਵਾਰਸਾਂ ਨੂੰ ਜ਼ਮੀਨ ਖਰੀਦੀ ਹੋਈ ਹੈ।
ਇਹ ਰਜਿਸਟਰੀ ਹੋਈ ਕਦ ਹੈ, ਕਿਹੜੇ ਅਹ, ਮਹੀਨੇ 'ਚ ਹੋਈ ਹੈ?
ਸਰ ਇਹ ਇਹ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਹੋਈ ਹੈ ਜੀ ਰਜਿਸਟਰੀ ਇਹ,
ਪਿਛਲੇ ਪਿਛਲੇ ਮਹੀਨੇ।
ਹਾਂਜੀ
ਹਾਂਜੀ ਪਿਛਲੇ ਮਹੀਨੇ ਹੋਈ ਹੈ ਜੀ।
ਕੋਰਟ ਦੇ ਵਿੱਚ ਰਿਪੋਰਟ ਦਾ ਵੀ ਰੁਖ ਕੀਤਾ ਕੋਈ?
ਨਹੀਂ ਸਰ, ਅਜੇ ਤੱਕ ਅਸੀਂ ਕੋਰਟ ਦਾ ਕੁਛ ਨਹੀਂ ਕੀਤਾ ਜੀ।
ਸਰ, ਕੋ
ਸਾਨੂੰ ਐਵੇਂ ਹੀ ਹੈ ਕਿ ਸਾਨੂੰ ਅਸੀਂ ਵੀ ਸਾਡੀ ਅਸੀਂ ਨਾ ਕੋਰਟ ਦੇ ਚੱਕਰਾਂ 'ਚ ਪਈਏ ਕਿ ਕਿਉਂਕਿ ਕੋਰਟ ਦੇ ਚੱਕਰਾਂ 'ਚ ਅਸੀਂ ਪੈ ਗਏ ਤਾਂ ਸਾਨੂੰ ਘੱਟੋ ਘੱਟ ਵੀਹ ਤੀਹ ਸਾਲ।
ਭਾਈ, ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਵੀ ਤੁਸੀਂ ਇੱਕ ਹੋਰ ਵੀ, ਦੋ ਮਿੰਟ, ਪਹਿਲਾਂ ਵੀ ਤੁਸੀਂ ਤੁਹਾਡੇ ਤੇ ਕੋਈ ਉਸ ਤਰ੍ਹਾਂ ਦਾ ਕੁਝ ਚੱਲ ਰਿਹਾ ਹੈ ਕਿ ਤੁਹਾਡੀ ਹੋਰ ਜ਼ਮੀਨ ਵਗੈਰਾ, ਉਹ ਕੀ ਰੌਲਾ ਹੈ ਕੋਰਟ ਦੇ ਵਿੱਚ?
ਹਾਂਜੀ ਹਾਂਜੀ ਸਰ, ਉਹਦਾ ਵੀ ਇੱਦਾਂ ਹੀ ਹੈ, ਉਹਨਾਂ ਨੇ ਕਿਸੇ ਨਾ ਇੱਦਾਂ ਹੀ ਇਹੀ ਜ਼ਮੀਨ ਹੈ ਜੀ, ਉਹ ਇਹ ਟੋਟਲ ਛੇ ਕਿੱਲਿਆਂ ਦੀ ਖੇਵਟ ਹੈ ਟੋਟਲ ਜੀ। ਇਹ ਏਸੀ ਜ਼ਮੀਨ ਦੇ ਪਹਿਲਾਂ ਤਿੰਨ ਕਿੱਲਿਆਂ ਨਾਲ ਪਹਿਲਾਂ ਸਾਡੇ ਨਾਲ ਠੱਗੀ ਹੋਈ ਹੈ ਜੀ, ਅਤੇ ਸਾਨੂੰ ਉਸ ਟਾਈਮ ਕੋਈ ਐਡਾ ਪਤਾ ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਵਕੀਲ ਨਾਲ ਸਾਨੂੰ ਕਹਿ ਕੂ ਕੇ ਸਾਨੂੰ ਕੈਸ਼ ਕੇਸ ਪਵਾ ਦਿੱਤਾ ਜੀ ਸਿਵਲ ਕੋਰਟ
ਕਿਸੇ ਨੇ
ਭਾਜੀ, ਤੁਹਾਡੇ ਨਾਲ ਹੀ ਕਿਉਂ ਹੋ ਰਿਹਾ ਹੈ?
ਤੇ।
ਇਸੀ ਜ਼ਮੀਨ ਨੂੰ ਲੈ ਕੇ ਕਿਉਂ ਹੋ ਰਿਹਾ ਹੈ? ਕੋਈ ਡਿਸਪਿਊਟਡ ਜ਼ਮੀਨ ਹੈ ਇਹ?
ਨਹੀਂ, ਕੋਈ ਡਿਸਟਰੀਬਿਊਟ ਨਹੀਂ ਹੈ, ਬਿਲਕੁਲ ਸਾਫ਼ ਜ਼ਮੀਨ ਹੈ ਜੀ, ਸਿਰਫ
ਸਿਰਫ ਇਹਨਾਂ ਨੇ ਮਾਲਕੀ ਦੇ ਵਿੱਚ ਖੜੇ ਨਾਮ ਹੈ ਜਿਹੜੇ ਜੀ ਸ਼ਮਸ਼ੇਰ ਸਿੰਘ ਤੇ ਰਜਿੰਦਰ ਸਿੰਘ, ਉਹਨਾਂ ਦੇ ਮਾਲਕੀ ਵਿੱਚ ਖੜਿਆਂ ਦੇ ਨਾਮ ਦਾ ਫਾਇਦਾ ਚੱਕਿਆ ਜੀ ਇਹਨਾਂ ਨੇ, ਵੀ ਇਹ ਬੰਦੇ ਮਾਲਕੀ 'ਚ ਖੜੇ ਆ, ਉਹਨਾਂ ਦੇ ਨਾਮ ਦਾ ਫਾਇਦਾ ਚੱਕਿਆ ਇਹਨਾਂ ਨੇ।
ਨਾਮ ਖੜ੍ਹਨ ਦਾ ਉਹਦਾ ਫਾਇਦਾ ਚੱਕਿਆ, ਫਾਇਦਾ ਚੱਕ ਕੇ ਇਹਨਾਂ ਨੇ ਕੰਮ ਕਰਿਆ ਜੀ ਇਹ, ਜਦ ਕਿ ਇਹ ਜ਼ਮੀਨ ਅਸੀਂ ਖਾਨਾ ਕਾਸ਼ਤ ਵਿੱਚ ਖਰੀਦੀ ਹੋਈ ਹੈ ਜੀ।
ਖਾਨਾ ਕਾਸਤ ਵਿੱਚ ਸਾਡੇ ਕੋਲ ਰਜਿਸਟਰੀ ਹੈ, ਸਾਡੇ ਨਾਮ ਤੇ ਇੰਤਕਾਲ ਚੱਲੇ ਆ ਰਹੇ ਆ ਜੀ, ਬਕਾਇਦਾ ਰਿਕਾਰਡ ਸਾਡੇ ਕੋਲ ਪਿਆ ਏ, ਪਰ ਇਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਦੇਖੇ ਹੀ ਨਹੀਂ ਜਾ ਰਿਹਾ ਜੀ ਕਿਤੇ ਰਿਕਾਰਡ ਇਹ।
ਵਿਰਾ ਵਿਰਾਸਤ ਤੋਂ ਵਿਰਾਸਤ ਸਾਡੇ ਨਾਮ ਚੱਲਦੇ ਆ ਰਹੇ, ਸਾਡੇ ਬਜ਼ੁਰਗਾਂ ਤੋਂ ਸਾਡੇ ਨਾਮ ਚੱਲਦੀ ਆ ਰਹੀ ਹੈ ਜ਼ਮੀਨ ਜੀ। ਇਹ ਕੋਈ ਉਹ ਨਹੀਂ ਹੈ, ਬਿਲਕੁਲ ਸਾਫ਼ ਜ਼ਮੀਨ ਹੈ ਸਾਡੀ ਜੀ। ਇਹ ਇਹਨਾਂ ਨੇ ਮਤਲਬ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਅਸੀਂ ਭਗਵੰਤ ਮਾਨ ਤੋਂ ਉਮੀਦ ਸਾਹਿਬ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਨਹੀਂ ਤਾਂ ਜੀ ਸਾਡਾ ਪਰਿਵਾਰ ਬੈਠਾ ਜੀ ਇਹ ਸਾਰਾ ਜੀ, ਕੋਈ ਪਰਿਵਾਰ ਦਾ ਬੰਦਾ ਕੋਈ ਸੁਸਾਈਡ ਕਰਦਾ ਹੈ, ਖੁਦਕੁਸ਼ੀ ਕਰਦਾ ਹੈ, ਇਸ ਵਿੱਚ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਜਸਵੀਰ ਕੌਰ ਮੈਡਮ ਜ਼ਿੰਮੇਵਾਰ ਹੋਏਗੀ, ਪਟਵਾਰੀ ਅਭਿਜੋਤ ਸਿੰਘ ਜ਼ਿੰਮੇਵਾਰ ਹੋਏਗਾ ਜੀ ਸਿੱਧੇ ਤੌਰ ਤੇ।
ਅਤੇ ਜਿਹੜੇ ਗਵਾਹ ਵਿੱਚ ਇਹਦੇ ਜੀ ਉਹ ਜ਼ਿੰਮੇਵਾਰ ਹੋਣਗੇ, ਬਲਦੇਵ ਸਿੰਘ ਵਗੈਰਾ ਹੋਰ ਰਾਜਵਿੰਦਰ ਸਿੰਘ ਕੋਈ ਗਵਾਹ ਹੈ ਜੀ ਉਹ ਵੀ ਜ਼ਿੰਮੇਵਾਰ ਹੋਣਗੇ, ਗੁਰਸਿਮਰਨ ਅਤੇ ਹਰਸਿਮਰਨ ਜਿਹੜੇ ਬੰਦੇ ਉਹਦੇ ਵਿਰਾਸਤ ਸੇਲ ਕਰਕੇ ਗਏ ਸਭ ਜ਼ਿੰਮੇਵਾਰ ਹੋਣਗੇ ਜੀ ਇਹਦੇ ਵਿੱਚ।
ਸਰ, ਅਸੀਂ ਰਿਟਨ 'ਚ ਕੰਪਲੇਂਟ।
ਤੁਸੀਂ ਜਿਹੜੇ ਜਿਹੜੇ ਨੂੰ ਦਿੱਤੀ ਭਾਜੀ, ਉਹ ਕੰਪਲੇਂਟ ਦੀ ਕਾਪੀ ਦੇ ਦਿਓ। ਇੱਕ ਤਾਂ ਡੀਜੀਪੀ ਨੂੰ ਦਿੱਤੀ ਤੁਸੀਂ, ਇੱਕ ਸੀਐਮ ਨੂੰ ਦਿੱਤੀ ਹੈ,
ਹਾਂਜੀ ਹਾਂਜੀ
ਹਾਂਜੀ
ਇੱਕ ਅਨਮੋਲ ਗਗਨ ਮਾਨ ਨੂੰ ਦਿੱਤੀ, ਇੱਕ ਡੀਸੀ ਨੂੰ ਦਿੱਤੀ
ਹਾਂ ਅਨ
ਹਾਂਜੀ
ਤੁਸੀਂ, ਹੈ ਨਾ?
ਹਾਂਜੀ
ਸਾਰਿਆਂ ਦੀ ਕਾਪੀ ਦੇ ਦਿਓ, ਕਿਉਂਕਿ ਉਹ ਜ਼ਰੂਰੀ ਹੈ ਸਰ, ਅਸੀਂ ਲਾ ਲਾਣੀ ਹੈ ਨਾ।
ਬਿਲਕੁਲ ਠੀਕ ਹੈ, ਤੁਹਾਨੂੰ ਕਾਪੀ ਦੇ ਦਾਂਗੇ ਅਸੀਂ। ਨਾ ਠੀਕ ਹੈ ਜੀ, ਕਾਪੀ ਤੁਹਾਨੂੰ
ਕਾਪੀ ਤੇ ਕਾਪੀ ਦੇ ਦਾਂਗੇ ਜੀ
ਹਾਂ,
ਦੇ ਦਾਂਗੇ ਜੀ।
ਤੁਹਾਨੂੰ।
ਤੁਸੀਂ ਕਾਪੀ ਦੇ ਦਿਓ, ਕਿਉਂਕਿ ਉਹ ਫਿਰ ਆਪਾਂ ਦੱਸ ਦਾਂਗੇ ਨਾ ਕਿ ਬਈ ਤੁਸੀਂ, ਕਿਉਂਕਿ ਦੇਖੋ ਬੋਲਣਗੇ ਨਹੀਂ, ਤੁਸੀਂ ਜਿਹੜਾ ਲਿਖਿਤ ਹੈ ਉਹ ਦੋਗੇ ਤਾਂ ਹੀ ਅਸੀਂ
ਠੀਕ ਹੈ ਜੀ, ਬਿਲਕੁਲ ਬਿਲਕੁਲ
ਬਿਲਕੁਲ ਜੀ, ਬਿਲਕੁਲ ਜੀ।
ਦੱਸੋਗੇ ਨਾ ਭਾਜੀ, ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ। ਠੀਕ ਹੈ।